ਲੋ ਜੀ, ਜਗਤਾਰ ਸਿੰਘ ਜੀ ਪਹੁੰਚ ਚੁੱਕੇ ਨੇ ਪਿੰਡ ਭੈਣੀ ਤੋਂ।
ਹੂੰ।
ਜਗਤਾਰ ਸਿੰਘ ਭੈਣੀ ਪਿੰਡ, ਅਹ, ਕੱਚਾ ਨਾਮ ਹੈ ਭਾਈ Don, Don Nickname Don.
Jagtar Singh Don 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 Don. ਬਾਬਾ ਠੀਕ ਰਿਹਾ ਰੇੜੀ ਸਵਾਰੀ?
ਹੈਂ।
ਅਸੀਂ
ਰੇੜੀ ਸਵਾਰੀ ਠੀਕ ਰਹੀ?
ਅਸੀਂ ਮੋਟਰਸਾਈਕਲ ਤੇ ਆ ਗਏ ਤੇ ਜਗਤਾਰ ਸਿੰਘ ਨੂੰ ਰੇੜਾ ਦੇ ਦਿੱਤਾ।
ਹਾਂ ਬਾਈ, ਰੇੜੀ ਸਵਾਰੀ ਠੀਕ। ਉਹ ਬਹੁਤ ਦੇਰ ਬਾਅਦ ਚੱਲਿਆ, ਭੱਜਿਆ ਬਹੁਤ ਆ। ਮੈਂ ਕਿਹਾ ਛੇ ਮਹੀਨੇ ਬਾਅਦ ਚਲਾਇਆ ਹੋਣਾ, ਪੰਜ ਛੇ ਮਹੀਨੇ।
ਹਾਂ, ਇਹ ਅਸੀਂ ਚਲਾਇਆ ਘੱਟੋ ਘੱਟ ਦੋ ਦੋ ਮਹੀਨੇ ਬਾਅਦ।
ਦੇਖ ਲੈ, ਬਹੁਤ ਭੱਜਿਆ ਇਹ ਤਾਂ ਇਹਨਾਂ ਖੇਤੇ ਅੱਜ ਦੇਖਿਆ
ਸਹੀ ਗੱਲ,
ਇਹਨੇ ਖੇਤ ਬਹੁਤ ਟਾਈਮ ਬਾਅਦ
ਜਿੱਦਾਂ ਨਾਨਕੇ ਹੁੰਦੇ।
ਉਦਣ ਦੀ ਤੂੜੀ ਚੱਲਦੀ ਦੀ ਇਹਨੂੰ ਬਾਈ।
ਸਹੀ ਗੱਲ ਹੈ।
ਆਪਣੇ ਹੋ ਗਈ ਬਰਸੀਨ, ਹੁਣ ਵਾਢਾ ਉਦਣ ਬਾਈ ਇੱਕ ਦਿਨ ਵੱਢ ਲੈ ਗਿਆ ਦਾ ਜਾਣੀ ਕਿ ਉਰੀ ਤੇ। ਮੈਂ ਤਾਂ ਬਸ ਹੁਣ ਖੇਤਾਂ ਵੱਲ ਆ ਬਾਬੇ। ਬਾਬੇ ਯਾਰ ਬੜਾਂਗਾ ਬਹੁਤ ਕਰਿਆ ਹੋਇਆ ਸਾਗ ਦਾ ਯਾਰ।
ਹਾਂ ਤੇ ਬਿੱਲੂ ਬਾਈ ਸਾਗ ਸੁਗ ਲੈ ਜੀ ਵੀਰੇ ਚਾਹੀਦਾ ਜੇ।
ਮੈਂ ਕਿਹਾ ਤਾਂ ਬਿੱਲੂ ਨੂੰ ਬਈ,
ਹਾਂ
ਹਾਂ, ਕਹਿਤਾ ਮੈਂ ਜੱਗੇ ਨੇ।
ਮੈਂ ਬਿੱਲੂ ਕਹਿ ਆ ਦੇਖ ਲਾ, ਉਦਣ ਉਹ ਕਰਿਆ ਵਾਢਾ ਲਾਤਾ ਦਾ।
ਬਾਕੀ ਲੈ ਜੂਗੇ ਬਾਈ।
ਬਾਕੀ ਵੱਢਣੇ ਵਾਲੀਆਂ ਬਹੁਤ ਆਉਂਦੀਆਂ, ਤੋੜਨੇ ਵਾਲੇ ਬਹੁਤ ਆਉਂਦੀਆਂ।
ਸਹੀ ਗੱਲ,
ਚਲੋ ਲੈ ਜਾਵੇ, ਤੋੜ ਕੇ ਲੈ ਜਾਵੇ, ਉਹ ਵੱਖਰੀ ਗੱਲ ਆ।
ਮੈਂ ਧੋਣਾ ਨੁਕਸਾਨ ਨਾ ਕਰੋ।
ਬਾਬੇ ਦੱਸਾਂ ਕਿਆ ਕਰਦੇ ਆ, ਨੁਕਸਾਨ ਵੀ ਮਿੱਧ ਦੀ ਆ ਤਾਂ ਇਹ ਵੱਖਰੀ ਗੱਲ ਆ।
ਹੂੰ
ਕਹਿੰਦਾ ਮੈਨੂੰ ਇੱਕ ਪਿੰਡ ਦੇ ਨੇ ਹੁਣ ਦੱਸਿਆ ਸਾਨੂੰ, ਆਉਂਦੇ ਆਉਂਦੇ ਨੇ ਉਹ ਉੱਥੇ ਲੰਘਿਆ, ਕਹਿੰਦਾ ਤੁਸੀਂ ਨਿਗਾਹ ਗੇੜਾ ਰੱਖੇ ਕਰੋ ਉਰੇ, ਕਹਿੰਦਾ ਜਿਹੜੇ ਕੱਖ ਲੈ ਕੇ ਜਾਂਦੀਆਂ ਏ, ਉਹ ਕਹਿੰਦਾ ਪੰਡਾ ਭਰ ਭਰ ਕੇ ਲੈ ਕੇ ਜਾਂਦੀਆਂ ਸਾਗ ਦੀਆਂ, ਉਹ ਡੰਗਰਾਂ ਨੂੰ ਪਾਉਣੀਆਂ।
ਮੂੰਹ ਦਾ ਹਾਂ ਹਾਂ ਹੂੰ। ਸਾਗ ਦੇ ਹਾਂ, ਡੰਗਰਾਂ ਨੂੰ ਪਾਉਣਾ, ਆਪ ਨਹੀਂ ਖਾਣਾ।
ਦੇਖ ਲਾ, ਇਹ ਗਲਤ ਗੱਲ ਆ ਨਾ ਫਿਰ।
ਉਹੀ ਗੱਲ ਆ।
ਗੱਲ ਤਾਂ
ਚੱਲ ਦੋ ਪੰਡਾ ਵੱਢ ਲੈਣੀਆਂ ਹੁਣ ਆਪਾਂ ਨੇ। ਇਹਨੂੰ ਭਰਨਾ ਹੁਣ ਪਾਣੀ ਆਹ ਲਸਣ ਪਤਾ ਨਹੀਂ ਕਿੰਨੇ ਦਿਨ ਦਾ ਲਾਇਆ, ਪਤਾ ਨਹੀਂ ਹੋਣਾ ਨਹੀਂ। ਜਿੱਦਾਂ ਆਪਾਂ ਫੁੱਲ ਲੈਣ ਗਏ ਤੇ ਲੁਧਿਆਣੇ ਨੂੰ, ਉੱਦਾਂ ਜਾ ਕੇ ਗਿਆ ਤਾਂ ਉਦੋਂ ਤੇ ਢਕਿਆ ਹੋਇਆ ਦੇਖ ਲਾ।
ਫਿਰ ਗਿਆ ਹੋਇਆ
ਲਸਣ ਬਹੁਤ ਆ, ਡੇਢ ਕਿੱਲਾ ਲਾਤਾ।
ਨਾ ਨਾ, ਬਹੁਤ ਆ, ਆਪਣੇ ਜੋਗਾ ਹੋ ਜਾਣਾ।
ਯਾਰ, ਘਰ ਖਾਤਰ ਬਹੁਤ ਆ।
ਵੱਢੂਗਾ ਅੱਜ ਕੱਖ ਬਾਬਾ, ਇਹ ਵੀ ਕੰਮ ਕਰ ਲੈਂਦਾ, ਰੇੜੇ ਵੀ ਚਲਾ ਲੈਂਦਾ
ਸਾਰੇ ਕੰਮ ਕਰਦਾ ਬਾਬਾ ਇਹ, ਇਹੋ ਜਿਹੀ ਗੱਲ ਨਹੀਂ ਹੈਗੀ।
ਬਾਬਾ। ਆਲ ਰਾਊਂਡਰ ਆ, ਆਲ ਰਾਊਂਡਰ ਆ ਇਹ।
ਇਹ ਵੀ ਜ਼ਿਮੀਂਦਾਰਾਂ ਦਾ ਮੁੰਡਾ ਏ, ਐ ਤਾਂ ਕੋਈ ਚੱਕਰ ਨਹੀਂਗਾ।
ਨਾ ਨਾ, ਇਹ ਤਾਂ ਕਰਦਾ ਯਾਰ, ਮਿਹਨਤੀ ਆ ਮੁੰਡਾ।
ਹਾਂ
ਦੇਖਦੇ ਆ ਹੁਣ ਵੀ ਕਮੀ ਪੇਸ਼ੀ ਕੱਢਦੇ ਆ, ਕੋਈ ਦਾਤੀ ਫੜਾਉਂਦੇ ਆ, ਹੁਣ ਭੇਟ ਕਰਦੇ ਆ,
ਹਾਂ ਬਾਬਾ ਜੀ, ਚਲੋ ਭਾਈ ਦੇਖੋ ਕੱਖ ਬਾਬਾ ਡਾਊਨ ਵੜਦਾ ਹੈ।
ਦੇਖਦੇ ਆ।
ਉਹ ਕਿ ਜਿੱਦਾਂ ਇੱਕ ਸਾਡੇ ਪਿੰਡ ਬਾਈ ਭੀਰੀ ਦਾ, ਪਹਿਲਾਂ ਸੁਣ ਲਓ ਗੱਲ ਉਹਦੀ।
ਹਾਂ
ਚਲ ਆਪਾਂ ਤਾਂ ਕਰਦੇ ਰਹਿੰਦੇ ਬਾਈ ਭੀਰੀ ਸਾਡੇ ਪਿੰਡ, ਉਹ ਗੰਜੇ ਦਾ ਮੰਗੇ ਦਾ ਡੈਡੀ ਨੀ ਲਾਲ ਪੰਚ, ਉਹਦਾ ਨਾ ਲੋਕਡਾਊਨ ਚ ਲੱਗ ਗਿਆ ਉੱਥੇ।
ਹਾਂ
ਉਹਦਾ ਉਹਦਾ ਰੌਤਾ ਵੱਢਣ। ਉਹ ਉਹ ਕਹਿੰਦਾ ਵੀ ਤੂੰ ਵੀ ਕਾਂ ਵੀ ਤੂੰ ਪਿੱਛੇ ਹੁੰਦਾ ਫਾਂਟ ਦੇ ਵੀ ਸਾਡੇ ਬਰਾਬਰ ਵਾਲ ਜਦ ਤੈਨੂੰ ਪਤਾ ਖਾ ਬਰਾਬਰ ਖਰਚਾ ਦੇਣਾ ਅਗਲੇ ਨੇ ਕਣਕ ਕੁਣਕ।
ਵੜਦੇ ਹੁਣ ਇਹਦੇ।
ਹਾਂ
ਹਾਂ, ਉਹਨੇ ਪਤਾ ਕਿਆ ਕਿਹਾ, ਕਹਿੰਦਾ ਭੀਰੀ ਨੂੰ ਉਹ ਉਹਨੂੰ ਕਹਿੰਦਾ ਕਹਿੰਦਾ ਆ ਚੱਕ ਆਪਣੀ ਦਾਤੀ ਆ ਇੱਕ ਬੱਲੀ, ਮੈਂ ਘਰ ਨੂੰ ਚੱਲਿਆ। ਸੁੱਖੂ ਦਾ ਡੈਡੀ ਕਹਿੰਦਾ
ਤੂੰ ਹੁਣ ਡਾਇਲੌਗ ਸਾਡੇ ਪਰ ਨਾ ਮਾਰ, ਹੁਣ ਚੁੱਪ ਕਰਕੇ ਵੱਢ।
ਹਾਂ, ਉਹਨੇ ਕਣਕ ਵੱਢ ਬਾਈ ਤੂੰ ਬਣੀ ਇਹ।
ਹਾਂ, ਵੱਢ ਹੁਣ। ਹਾਂ, ਡਾਇਲੌਗ ਮਾਰਦਾ ਹੋਰ ਹੋਰ ਪਾਸੇ ਨਾ ਜਾ।
ਹਾਂ, ਇਹ ਵੱਢਣੀ ਪੈਣੀ ਹੈ ਬਾਈ। ਹਾਂ, ਕਮਾਉਂਦਾ ਗੇਮ ਬਾਈ ਇਹ।
ਹਾਂ, ਇੰਨਾ ਦੇਖ ਲਈ ਬਿੱਲੂ, ਜਦ ਤੱਕ ਵੀਡੀਓ ਚੱਲਦੀ ਜਦ ਤੱਕ ਇਹ ਵੱਢਣੇ ਨੇ, ਉੱਥੇ ਬਹਿ ਜਾਣਾ।
ਹਾਂ, ਉਹਦੇ ਬਾਅਦ ਬਹਿ ਜਾਣਾ ਇਹਨੇ।
ਬਾਈ ਐ ਨਾ ਕਿ ਮੈਂ ਵੀਡੀਓ ਦਿਖਾਉਂਦਾ, ਮੈਨੂੰ ਕੋਈ ਸ਼ੌਂਕ ਨਹੀਂ ਵੀਡੀਓ ਵੀਡੀਓ ਦਾ ਨਹੀਂ ਮੈਨੂੰ ਹੈਗਾ।
ਹਾਂ ਹਾਂ,
ਇਹ ਤਾਂ ਮੈਂ ਤੈਨੂੰ ਪਿਆਰ ਨਾਲ ਵੜ ਰਿਹਾ,
ਮੈਂ ਤਾਂ ਆਪਣੇ ਵੀ ਵੜਦਾ ਗਾ।
ਅੱਛਾ,
ਅੱਗੇ ਹੀ ਵੜਦਾ ਨਹੀਂ, ਅਜੀ ਗੱਲ ਨਹੀਂ।
ਨਾ ਨਾ, ਬੜਾ ਲੈਂਦਾ ਬਾਈ ਇਹ, ਬੜਾ ਲੈਂਦਾ।
ਵੀਡੀਓ ਵੀਡੀਓ ਦਾ ਮੈਨੂੰ ਕੋਈ ਚੱਕਰ ਨਹੀਂ।
ਹਾਸੀ ਮਖੌਲ ਕਰਦੇ ਆ ਅਸੀਂ, ਉਹ ਵੱਖਰੀ ਗੱਲ ਆ।
ਹਾਂ ਬਾਈ, ਦਿੱਲੀ ਤੋਂ ਇੱਕ ਫੋਨ ਆਇਆ ਤਾਂ ਅੱਜ ਬਾਈ ਦਾ ਮੈਨੂੰ, ਨਗਰ ਕੀਰਤਨ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ, ਗੁਰਪੁਰਬ ਦੇ ਵਧਾਈਆਂ।
ਹਾਂ
ਮੈਂ ਬਾਈ ਤੁਹਾਨੂੰ ਵੀ ਸਾਰੇ ਜਹਾਨ ਨੂੰ ਵਧਾਈਆਂ ਬਾਈ।
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ।
ਕਹਿੰਦਾ ਬਾਈ ਫੋਨ ਮੈਂ ਕਿਹਾ ਵੀਰੇ ਠੀਕ ਆ, ਧੰਨਵਾਦ ਤੇਰਾ।
ਅੱਛਾ, ਉਹਨਾਂ ਪਿਆਰ ਆ ਬਾਈ।
ਸ਼ੇਅਰ ਕਮੈਂਟ ਬਾਈ, ਸ਼ੇਅਰ ਕਮੈਂਟ ਕਰਦੇ ਕਰੋ ਸਾਡੀ ਵੀਡੀਓ ਨੂੰ, ਮਨ ਤੋੜ ਦੋ ਅੱਗੇ ਨੂੰ ਯਾਰ।
ਜਿੰਨੀ ਦੇਖਦੇ ਆ ਉਨੀ ਉਹ ਬਹੁਤ ਆ, ਕੋਈ ਗੱਲ ਨਹੀਂ, ਕਿਰਪਾ ਰੱਖੇ ਬਸ ਮਾਲਕ।
ਹੈਂ? ਕਿਰਪਾ ਤਾਂ ਬਹੁਤ ਹੋ ਜਣੀ, ਹੌਲੀ ਹੋ ਜਣੀ,
ਤੇ ਨਹੀਂ ਜਿੰਨੀ ਹੈਗੀ ਆ ਦੇਖਦੇ ਆ ਬਹੁਤ ਆ,
ਬਥੇਰੀ ਕਿਰਪਾ ਚਾਚਾ।
ਜਿੰਨੇ ਦੇਖਦੇ ਸਾਰੇ ਪਿਆਰ ਕਰਦੇ ਆ ਭਾਈ, ਸਾਰਿਆਂ ਦਾ ਧੰਨਵਾਦ।
ਹਾਂ, ਬਾਤੇ ਬਾਤ ਬਾਈ ਸਮਝੀ।
ਨਹੀਂ ਧੰਨਵਾਦ।
ਬਾਕੀ ਸਾਰਾ ਜਿਹਨੇ ਮੇਰੇ ਵੀਰ ਨੇ ਆਲੇ ਦੁਆਲੇ ਤੇ ਬਾਈ ਸੰਯੋਗ ਕਰਿਆ, ਸੇਵਾ ਕਰੀ ਬਾਹਰਲੇ, ਬਹੁਤ ਧੰਨਵਾਦ ਬਾਈ। ਮਹਾਰਾਜ ਚੜ੍ਹਦੀ ਕਲਾ ਰੱਖਣ, ਕੰਮ ਕਰਨ, ਹੋਰ ਤਰੱਕੀਆਂ ਬਖਸ਼ੇ ਦੋ ਹਜ਼ਾਰ ਪੱਚੀ ਤੱਕ, ਸਾਰੀ ਉਮਰੇ ਬਖਸ਼ੇ ਬਾਈ।
ਸਹੀ ਗੱਲ ਆ ਬਾਈ,
ਬਸ ਦੋ ਹਜ਼ਾਰ ਪੱਚੀ ਆ ਗਿਆ, ਮਹੀਨਾ ਰਹਿ ਗਿਆ ਵਿੱਚ ਕਿ ਨਹੀਂ?
ਸਹੀ ਗੱਲ।
ਬਾਈ ਅੱਜ ਇੱਕ ਨਾਲ ਤੇ ਗੁਰਦੁਆਰਾ ਸਾਹਿਬ ਜਿੱਥੇ ਕੱਲ ਆਪਾਂ ਮੰਡ ਜਾ ਕੇ ਉੱਥੇ ਫੂਲ ਵਾਲਾ ਨਗਰ ਕੀਰਤਨ ਆਇਆ, ਆਵਾਜ਼ ਚੱਲਦੀ।
ਚਲੋ ਵੱਢ ਲੈ। ਆਇਆ ਹੋਇਆ ਆ ਦੇ ਆਵਾਜ਼ ਆ, ਡੀਜੇ ਚੱਲਦੇ ਆ।
ਹੂੰ।
ਚਲ ਠੀਕ ਆ ਹਨਾ, ਹੁਣ ਬੀਜਦੇ ਬਾਈ ਕੱਲ੍ਹ ਨੂੰ ਕਣਕ ਦੇਖਦੇ ਆ ਜਿਵੇਂ ਪ੍ਰੋਗਰਾਮ ਹੋਇਆ। ਜਈ ਬੀਜਣੀ ਕਿੱਲਾ ਆਪਾਂ ਨੇ ਆਹ ਪਰਲਾ ਉਹ ਉੱਧਰ, ਤੇ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਹੁਣ ਸਾਰਿਆਂ ਨੂੰ। ਲੋ ਜੀ ਮਲੋ ਡੈਡੀ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਆਪਾਂ ਨੇ ਐਨ ਪੀ ਕੇ ਅੱਧਾ ਥੈਲਾ ਡਾਏ ਦਾ ਇਹ ਮਿਲਾ ਲਿਆ।
ਹੂੰ
ਮੈਂ ਦਿੰਦਾ ਹੁਣ ਰੇਹ ਦਾ ਛਿੱਟਾ, ਤੂੰ ਦੇ ਜਵੇ ਦਾ। ਬਾਕੀ ਇੱਧਰ ਇੱਧਰ ਤਾਂ ਗਿੱਲ ਹੈਗੀ ਤੀ, ਇੱਧਰਲੇ ਪਾਸੇ ਸੁੱਕ ਤੀ।
ਆ ਖੁੰਝੇ ਚ
ਹਾਂ, ਹੁਣ ਇਹ ਸਵੇਰੀਓ ਵਾਹੁਣਾ, ਰਾਤ ਨੂੰ ਗਿੱਲ ਚੜ ਜਾਣੀ ਹੋਰ ਕਿ ਭਿਉਂ ਕੇ ਤਾਂ ਬੀਜੇ ਰਹੀ ਆ। ਵਾਹੁਣ ਨੂੰ ਤਾਂ ਹੁਣ ਵੀ ਵਾਹ ਲਾ, ਜਾਣੀ ਰਾਤ ਨੂੰ ਹੋਰ ਸੰਕਟ ਪਈ ਜਾਊਗੀ ਤੇ ਸਵੇਰੇ ਸਾਜਰੀ ਵਾਹ ਦੇਣਾ।
ਦੱਬ ਹੋ ਜੂਗੀ।
ਹਾਂ, ਬਾਕੀ ਹੋਰ ਖੇਤਾਂ ਦੇ ਵਿੱਚ ਮੈਂ ਦੇਖਿਆ ਦੋ ਕਿੱਲੇ ਝੱਲੀਆਂ, ਉਹ ਸੁੱਕੇ ਆ। ਬਾਕੀ ਉਹ ਬੰਨ ਕੋਲ ਦਾ ਰੁਹਾੜ ਕਾ ਜਿਹੜਾ ਕਿਆ ਦੋ ਕਿੱਲੇ।
ਕਿੰਨੇ ਕਿੰਨੀ ਕਾ ਕਿੰਨਾ ਕੁ ਸੁੱਕਾ ਹੈ? ਜ਼ਿਆਦਾ ਸੁੱਕੇ ਤਾਂ ਨਹੀਂ?
ਹਾਂ, ਤੂੰ ਬੋਲ ਉੱਡਦੀ
ਫਿਰ ਰੌਣੀ ਕਰਦੇ ਉਹਨੂੰ, ਦੋ ਕਿੱਲਿਆਂ ਰੌਣੀ ਕਰ ਦੋ।
ਹੈਂ, ਤੇ ਉਹਨੂੰ ਰੌਣੀ ਕਰ ਲਾ, ਉਹ ਸਭ ਨਾਲੋਂ ਵਧੀਆ।
ਹੂੰ
ਉਹ ਉਹ ਤਾਂ ਛੇਤੀ ਬੱਤ ਆ ਜਾਣੇ, ਨਾਲੇ ਤੱਪੜੇ ਆ, ਪਾਵਰ ਆਉਂਦੀ ਆ।
ਹੂੰ ਪਾਵਰ ਤਾਂ ਹੁਣ ਵੀ ਚੱਲਦੀ।
ਬਾਬੇ ਰੌਣੀ ਕਰ ਲਾ, ਉਹਨਾਂ ਨੂੰ ਕੀ ਲੱਗਣਾ।
ਹੂੰ ਬਾਕੀ ਆਹ ਕਿੱਲੇ ਚ ਬੀਜਣ ਲੱਗੇ ਜਵੀ ਬਾਈ। ਜਵੀ ਕਾ ਜਵਾ? ਜਵਾ ਜਵਾ ਬੀਜਣਾ ਬਾਈ।
ਜਾਵਾ। ਹਾਂ,
ਗੱਠਾਂ ਬਣਾਤੀਆਂ ਤੇ ਉਰੇ।
ਉਰੇ ਫਿਰ ਜਵੇ ਦੇ ਬਾਅਦ ਫਿਰ ਮੱਕੀ ਬੀਜਣੀ ਆ, ਅਚਾਰ ਪਾਉਣਾ।
ਅੱਛਾ,
ਹਾਂ, ਬੱਕਰੀਆਂ ਨੂੰ ਅਚਾਰ ਵਧੀਆ।
ਜਾਂ ਗੰਨਾ ਬੀਜੂਗੇ ਜਾਂ ਮੱਕੀ।
ਨਾ ਨਾ, ਜਾਂ ਗੰਨਾ ਨਹੀਂ, ਗੰਨੇ ਦਾ ਤਾਂ ਨਾਂ ਰੱਖਣਾ।
ਗੰਨਾ ਬੀਜੂਗੇ ਸ਼ਾਇਦ ਪਚਾਨਵੇਂ ਬਾਈ ਉਰੇ।
ਹੂੰ, ਨਾ ਨਾ, ਲੋੜੇ ਨਹੀਂ ਗੰਨੇ ਦੀ। ਜਾਂ
ਦੇਖਾਂਗੇ ਵੀ ਜਵੀ ਵੱਢ ਹੋ ਜਵੇ ਜਦ ਤੱਕ, ਫਿਰ ਦੇਖਦੇ ਆਂ।
ਹੈਂ, ਆਪਾਂ ਨੇ ਮੱਕੀ ਬੀਜਣੀ ਹੈ ਚਾਰੋ।
ਮੱਕੀ ਦਾ ਝੋ ਉਹ ਚ ਬੀਜ ਲਈ, ਕਣਕ ਵੱਢੇ ਤੇ ਵੀ ਬੀਜ ਦਿੰਦੇ ਆ।
ਅੱਛਾ,
ਜੱਪੀ ਕਣਕ ਵੱਢ ਕੇ ਹੀ ਬੀਜਦਾ
ਬੀਜੀ ਜਾਣਦੇ, ਅਸੀਂ ਤਾਂ ਇਹਦੇ 'ਚ ਬੀਜਣੀ ਹੈ।
ਸਭ। ਜਿੰਨੇ ਵੀ ਹੋਰ ਆ ਜਿਹੜੇ ਅਚਾਰ ਪਾਉਂਦੇ ਆ, ਉਹ ਕਣਕ ਵਾਲੇ ਚ ਬੀਜਦੇ ਆ, ਜੀਰੀ ਲੇਟ ਹੋ ਜਾਂਦੀ ਆ।
ਹੂੰ, ਠੀਕ ਨਾ, ਉਹੀ ਚੱਕਰ ਆ।
ਹੂੰ
ਹੈਂ,
ਜਵੀ ਵਾਲਾ। ਹੂੰ
ਹਾਂ, ਜਵੀ ਵਾਲੀ ਮੱਕੀ ਲੋਟ ਆ। ਅਗੇਤੀ ਅਚਾਰ ਵੀ ਪੈ ਜਾਂਦਾ, ਬਰਸਾਤ ਸ਼ੁਰੂ ਹੋ ਜਾਂਦੀ ਆ, ਫੇਰ ਕਰੀ ਜਾਂ ਲੇਬਰ ਦੀਆਂ ਮਿਹਨਤਾਂ। ਹੈਂ, ਉਹੀ ਕਹਿੰਦਾ, ਉਹ ਤਾਂ ਫਿਰ ਬਰਸਾਤ ਆ ਜਾਂਦੀ ਹੈ ਮੂਹਰੇ, ਬਰਸਾਤ ਚ ਨਾ ਮਸ਼ੀਨ ਨਾ ਲੇਬਰ ਮਿਲੇ, ਹੈਂ ਸਿਆਪਾ ਪੱਟ ਸਿਆਪਾ ਫਿਰ ਤਾਂ।
ਨਾ ਅੱਜ ਤਾਂ ਦੋ ਤਿੰਨ ਪਾਸੇ ਤਾਂ ਪਹੀ ਲੱਗਦੀ ਹੈ, ਸਾਈਡਾਂ ਤੇ ਵੱਢ ਹੋ ਜਾ ਬਹੁਤ ਵਧੀਆ।
ਉਹ ਚਾਹ ਮਸ਼ੀਨ ਕਿਤੇ ਪ- ਪਹੀ ਪਕੜੂਗੀ।
ਨਾ ਥੱਬੇ ਚੱਕ ਚੱਕ ਕੇ ਟੁੱਕ ਲਾ ਬਾਹਰਲੀ ਸਾਈਡ।
ਅੱਛਾ ਹੂੰ ਉਹ ਫਿਰ ਪ- ਪ- ਰੱਖਣਾ ਵੀ ਆ ਕਿਤੇ, ਚਾਰ ਗਿੱਲਾ ਹੋਇਆ ਪਰ ਰੱਖਣਾ ਨਹੀਂ।
ਹਾਂ, ਐਂ ਕਰਦੇ ਜੱਪੀ ਨਹੀਂ। ਗਿੱਲਾ ਹੋਇਆ ਤਾਂ ਸਮਾਂ ਵਧੀਆ ਏ, ਫੇਰ ਤਾਂ ਅਚਾਰ ਬਹੁਤ ਵਧੀਆ ਪੈਂਦਾ, ਅਚਾਰ ਬਹੁਤ ਵਧੀਆ ਪੈਂਦਾ।
ਹਾਂ ਬਾ ਫਿਰ ਤਾਂ ਪਾਣੀ ਪਾ ਲਵੇ ਨਾ, ਫਿਰ ਤਾਂ ਪਾਣੀ ਪਾ ਲਵੇ ਵਿੱਚ। ਹੈਂ ਹਾਂ
ਉਹ ਤੇ ਦਿਨ ਮਿਲੇ ਜਾਂਦੇ ਆ, ਐਤਕੀ ਕਿਹੜੀਆਂ ਬਰਸਾਤਾਂ ਪਈਆਂ ਦੱਸ।
ਉਹ ਬਰਸਾਤਾਂ ਦਾ ਨਹੀਂ ਜੱਗੇ ਪਤਾ ਲੱਗਦਾ।
ਨਹੀਂ ਨਹੀਂ।
ਹਾਂ ਐਤਕੀ ਨਹੀਂ ਪਈ, ਪ- ਪਰੇ ਤਾਂ ਥੋੜੀ ਪਈ ਆ, ਹੜ ਲਿਆ ਤੇ ਲਿਆ ਕੇ ਉਹ ਤਾਂ ਕਸਰ ਫੇਰ ਐਤਕੀ ਕੱਢਤੀ, ਐਤਕੀ ਸੋਕਾ ਲਾ ਦਿੱਤਾ।
ਹੂੰ
ਇਹ ਤਾਂ ਵਾਹਿਗੁਰੂ ਦੇ ਘਰ ਦਾ ਕਿਆ ਪਤਾ।
ਬਾਕੀ ਕੱਲ ਤੇ ਬਾਈ ਬੀਜੂਗੇ ਕਣਕ ਆ, ਜਵਾ ਬੀਜਦੀ ਅੱਜ।
ਹਾਂ, ਜਵੇ ਤਾਂ ਤਾਂ ਹੀ ਕਿਹਾ ਵੀ ਜਵੇ ਦਾ ਮਕਾ ਆ, ਕਿਹਾ ਤਾਂ ਹੈ।
ਕੱਲ ਨੂੰ ਆਉਂਗਾ ਪੰਤ, ਆਉਂਗਾ ਕੱਲ ਨੂੰ ਪੰਤ, ਦੇਖਦੇ ਬਾਈ ਕੱਲ ਨੂੰ ਆਉਂਦਾ ਕਿ ਨਹੀਂ ਆਉਂਦਾ।
ਹਾਂ
ਸੁਪਰ ਸੀਡਰ
ਕਿਹਾ ਤਾਂ ਮੈਂ ਡਰਾਈਵਰ ਨੂੰ ਨਾਲੇ ਭੇਜ ਦੀ, ਜੱਪੀ ਕਹਿੰਦਾ ਟਰੈਕਟਰ ਲਈ ਜਾ, ਮੈਂ ਕਿਹਾ ਨਹੀਂ ਡਰਾਈਵਰ ਨੂੰ ਨਾਲੇ ਭੇਜ ਦੇ।
ਹੂੰ ਡਰਾਈਵਰ ਨੂੰ।
ਹਾਂ ਬੱਬੀ ਆ ਜਾ, ਆ ਜਾ, ਕੋਈ ਸਲਾਹ ਦੇ ਉਰੇ ਤਾਂ ਆ ਜਾ, ਉਹ ਆ ਜਾ, ਕੋਈ ਸਲਾਹ ਤਾਂ ਦੇ ਵੀ ਹੁਣ ਭਾਈ
ਹੂੰ ਡਰਾਈਵਰ ਚਲਾਈ ਜਾਉ। ਗੰਨਾ ਬੀਜੀਏ ਕਿ ਮੱਕੀ ਬੀਜੇ?
ਅਮ, ਆਪਣੀ ਮੱਕੀ ਬੀਜੀ ਇਹਦੇ ਚ।
ਇਹ ਜੇ ਗੰਨੇ ਦਾ ਮੱਕੀ ਠੀਕ ਰਹੂ, ਮੱਕੀ ਜੇ ਡੰਗਰਾਂ ਚਾਰ ਪਾਉਣਾ।
ਹੈਂ
ਅਚਾਰ ਪਾਉਣਾ
ਹਾਂ ਮੱਕੀ ਮੱਕੀ ਅ, ਚਾਰੇ ਪਾਉਣਾ।
ਹੂੰ ਫਿਰ ਗੰਨਾ ਲਾਇਆ ਤੇ ਫਿਰ ਮੱਕੀ ਨਹੀਂ ਹੋਣੀ ਹੈਗੀ, ਜਾਂ ਤਾਂ ਫਿਰ ਗੰਨਾ ਹੀ ਖਾ ਲੈਂਦਾ ਖੇਤਾਂ ਦੀ।
ਨਾ ਫੇਰ ਜਾਂ ਇੱਕ ਚੀਜ਼ ਲੱਗਣੀ, ਜਾਂ
ਹਾਂ
ਜਾਂ ਇੱਕ ਚੀਜ਼ ਗੰਨਾ ਬੀਜ ਲਓ ਜਾਂ ਮੱਕੀ ਬੀਜ ਲਓ,
ਗੰਨਾ ਬੀਜ ਹੋਣੀ ਜਾਂ ਮੱਕੀ।
ਨਾ ਨਾ ਮੱਕੀ ਉਹ ਲੋਟ ਆ, ਫੇਰ ਤਾਂ ਲੱਗ ਜਾਣੇ,
ਹੂੰ ਹੂੰ
ਫਿਰ ਧਾਨ ਲੱਗ ਜਾਣੇ ਤੁਹਾਡੇ।
ਫੇਰ ਤਾਂ ਲੱਗ ਜਾਣੇ, ਤਿੰਨ ਫਸਲਾਂ ਹੋ ਜਾਣੀਆਂ ਗੰਨੇ ਦੇ, ਫੇਰ ਇੱਕ ਦੋ ਹੀ ਫਸਲਾਂ
ਹਾਂ ਹਾਂਜੀ ਹਾਂਜੀ ਓਕੇ।
ਹੂੰ
ਹੈਂ ਉਹ ਤਿੰਨ ਫਸਲਾਂ ਹੋ ਜਾਣੀਆਂ।
ਆ ਜਵੀ ਨੇ ਦੇ ਦੇਣੇ, ਤਿੰਨ ਫਸਲਾਂ ਨਿਕਲਣੀਆਂ, ਗੰਨੇ ਨੇ ਇੱਕ ਫਸਲ ਦੇਣੀ ਆ।
ਹਾਂ ਇਹ ਤਾਂ ਦੋ ਚਾਰ ਕਿੱਲੇ ਬੀਜਣੇ ਚਾਹੀਦੇ, ਫੇਰ ਤਿੰਨ ਫਸਲਾਂ ਹੋ ਜਾਂਦੀਆਂ, ਅਸੀਂ ਇੱਕ ਦੋ ਪਰੇ ਹੋ ਜਾਂਦੇ ਆ।
ਹਾਂ ਲਾਣਾ ਚਾਹੀਦਾ ਤਾਂ ਚਾਰ ਤਾਂ ਜ਼ਰੂਰ ਆ। ਦੇਖੋ ਡੰਗਰ ਨੂੰ ਜ਼ਰੂਰ ਚਾਹੀਦਾ, ਆਪਣਾ ਚਾਰ ਜ਼ਰੂਰ ਪਲਾਓ।
ਹੈਂ ਛੱਬੀ ਬੀਜ ਬੀਜੇ ਗੇਤਾ ਵੱਢ ਹੋ ਜਾਂਦਾ, ਫੇਰ ਛੱਬੀ ਬੀਜ ਕੇ ਫੇਰ ਆਪਣਾ
ਹਾਂ ਜੀ ਹਾਂ, ਬਸ ਵੀ ਹੋਰ ਬਾਈ
ਹਾਂ
ਫੇਰ ਆਪਣਾ ਉਹ ਕਰੇ
ਹਾਈਬ੍ਰਿਡ ਬੀਜ ਤਾਂ ਹਾਈਬ੍ਰਿਡ ਤਾਂ ਬੀਜੇ ਨਾ ਕੋਈ ਵੀ, ਹਾਈਬ੍ਰਿਡ ਆਵੇ ਕੋਈ ਨਾ ਬੀਜੇ ਬਸ।
ਹਾਈਬ੍ਰਿਡ।
ਹਾਂ, ਹਾਈਬ੍ਰਿਡ ਤਾਂ ਲੰਦੇ ਨਹੀਂ ਹੁਣ ਹੁਣ, ਰਾੜ ਤਾਂ ਪੈ ਗਏ ਹਾਈਬ੍ਰਿਡ ਦੇ
ਹੈਂ
ਹਾਂ ਇਹ
ਇਹਨਾਂ ਦੇ।
ਹਾਈਬ੍ਰਿਡ ਦਾ ਮੈਂ ਕਹਿੰਦਾ ਬੀਜੋ।
ਤਾਂ ਮੇਰੇ ਹਿਸਾਬ ਨਾਲ ਊਸ਼ਾ ਹੀ ਲੱਗੂਗੀ ਕਿਸੇ ਟਾਈਮ, ਊਸ਼ਾ ਨੇ ਆ ਜਾਣਾ ਫੇਰ।
ਹੈਂ ਹਾਂ ਊਸ਼ਾ ਆਈ ਵੀ ਇੱਧਰ,
ਹਾਂ,
ਊਸ਼ਾ ਹਾਂ ਪੀਲੀ ਊਸ਼ਾ ਉਹ ਵਧੀਆ ਨਿਕਲਦਾ
ਪੀਲੀ ਪੂਛਾ ਬਹੁਤ ਲੱਗੀ ਵੀ ਆ।
ਹੁਣ
ਆਹ ਮੋਗੇ ਕੰਨੀ ਪੀਲੀ ਪੂਛਾ ਬਹੁਤ ਖੜੀ ਆ।
ਝਾੜ ਉਹਦਾ। ਉੱਥੇ ਲਿਆਂਦੀ ਆ ਸੈਲਰ।
ਉਧਰ ਥਾਬਲਾਂ ਗਏ ਤੇ ਅਸੀਂ ਮੱਥਾ ਟੇਕਣ ਸਤੀਆਂ ਪਰ, ਉੱਥੇ ਬਹੁਤ ਲੱਗੀ ਵੀ ਆ।
ਹੁਣ ਅਸੀਂ ਰਾਤ ਕੱਢਿਆ ਪਰਸੋਂ ਚੌਲ, ਦੋ ਗੱਡੀਆਂ ਊਸ਼ਾ ਦੀਆਂ ਆਈਆਂ, ਇੱਕ ਚੌਲ ਨਹੀਂ ਟੁੱਟਿਆ ਊਸ਼ਾ ਦਾ।
ਹਾਂ ਅੱਛਾ ਊਸ਼ਾ ਨੀ ਟੁੱਟਦੀ।
ਹਾਂ ਊਸ਼ਾ ਨਹੀਂ ਟੁੱਟਦੀ ਹੈਗੀ, ਥੋੜੀ ਜਿਹੀ ਨਰਮ ਆ, ਨਰਮਾਈ ਹੈਗੀ ਆ ਊਸ਼ਾ ਦੀ, ਮੰਨਦੇ ਵੀ ਥੋੜੀ ਜਿਹੀ ਗਿੱਲੀ ਰਹਿੰਦੀ, ਸੁਕਾਉਣੀ ਪੈ ਗਈ, ਪਰ ਚੌਲ ਨਹੀਂ ਟੁੱਟਦਾ।
ਹਾਂ ਹਾਂ ਉਹ ਸੁਕਾਉਣੀ ਪੈਂਦੀ ਆ, ਪਰ ਹੁਣ ਤਾਂ ਭੱਠੀ ਸੁਕਾਉਂਦੀ ਆ।
ਹਾਂ ਭੱਠੀ
ਹਾਂ ਹੁਣ ਤਾਂ ਭੱਠੀ।
ਬੱਬੀ ਬਾਈ ਲੱਗਿਆ ਹੋਇਆ
ਹਾਂ ਹੁਣ ਭੱਠੀ ਲਾ ਲਈ, ਸਾਡੇ ਥੈਲੇ ਚ ਲਾਉਣ ਲੱਗੇ ਤੇ ਭੱਠੀ ਇੱਥੇ ਜਿਹੜਾ ਆਪਣੇ ਚੌਲ ਟੁੱਟ ਟੁੱਟ ਕੇ ਆਵੇ ਕਿ ਗਰਮਾਇਸ਼ ਜ਼ਿਆਦਾ ਹੋ ਗਈ ਫਿਰ।
ਹੈਂ ਹਾਂ ਨਾ ਲਾਈ ਆ ਭੱਠੀ, ਫੇ ਬਾਲਣ ਲਾਉਂਦੇ ਆ ਕਿ ਕਿਆ ਲਾਉਂਦੇ ਕੋਲਾ?
ਹਾਂ ਹਾਂ ਜਦ ਦੇਖੇ ਤੇ ਕੱਢ ਕੇ ਨਾ ਨਾ ਫੂਸ ਆ ਉੱਪਰ ਜਿਹੜਾ ਹੁੰਦਾ ਨੀ ਆਪਣਾ ਫੂਸ ਆਹਾ ਦੂਆ ਧਾਨਾਂ ਦਾ ਹੀ, ਜਿਹੜੀ
ਪਰਾਲੀ ਵਾਲਾ।
ਹਾਂ
ਅੱਛਾ ਧਾਨਾ।
ਪਾਲਸ ਉਹ ਪਾਫ ਹੁੰਦੀ ਹੈ ਨਿਕਲਦੀ ਪੱਖਿਆਂ ਥੱਲੋਂ ਥੱਲੋਂ, ਉਹ
ਹਾਂ
ਹਾਂ।
ਇਕੱਠੀ ਕਰਕੇ ਰੱਖ ਲੈਂਦੇ ਆ। ਫਿਰ ਉਹ ਅੱਗ ਬਾਲ ਕੇ ਫਿਰ ਬੋਰੀਆਂ ਬਾਰੀਆਂ ਨਹੀਂ ਹੈਗੀਆਂ ਜਿਹੜੀਆਂ ਗਲੀਆਂ ਵੀਆਂ, ਉਹ
ਉਹ ਪਾਉਂਦੇ।
ਹੂੰ ਹੂੰ ਹੂੰ।
ਇਹਦੇ ਨਾਲ ਲਾਈ ਜਾਂਦੇ। ਫਿਰ ਬਾਲਣਾ ਦੂਆ ਖੁੰਡ ਲਿਆਂਦੇ ਵੇ, ਇੱਕ ਦੋ ਖੁੰਡੇ ਛਿੱਟੇ ਵਿੱਚ, ਫਿਰ ਚੱਲੀ ਜਾਂਦਾ।
ਅੱਛਾ, ਹਾਂ ਫੇਰ ਚੱਲੀ ਜਾਂਦਾ। ਹਾਂ, ਉਹਦੇ ਨਾਲ ਅੱਗ ਫੱਕ ਨਾਲ ਅੱਗ ਪੈ ਜਾਂਦੀ ਹੈ।
ਹਾਂ, ਹੱਕ ਨਾਲ ਅੱਗ ਪੈ ਜਾਂਦੀ ਆ, ਭੱਠੀ ਚੱਲੀ ਜਾਂਦੀ ਆ। ਨਹੀਂ ਤਾਂ ਫੂਕ ਦਿੰਦੀ ਆ ਇਹਨੇ ਝੋਨੇ ਨੂੰ ਵੀ, ਜ਼ਿਆਦਾ ਸੇਕ, ਜ਼ਿਆਦਾ ਟੈਂਪਰੇਚਰ ਜ਼ਿਆਦਾ ਹੋ ਜਾਂਦਾ ਜੀ।
ਹਾਂ, ਨਾ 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 ਠੀਕ ਆ ਫੇਰ ਉਹ ਵੀ ਉਹ ਵੀ ਠੀਕ ਸਕੀਮ ਠੀਕ ਆ, ਫੇਰ ਲੱਕੜੀ ਦੀ ਖਪਤ ਘੱਟ ਜਾਂਦੀ ਆ।
ਹਾਂ, ਸੈਲੋ ਘਾਟਾ ਵੀ ਪੈ ਜਾਂਦਾ ਫਿਰ। ਜੇ ਹੁਣ ਕਹਿਣੀ ਆ ਕਿਣਕੀ ਕਿੱਥੇ, ਫਿਰ ਚੌਲ ਪੂਰਾ ਨਹੀਂ ਹੁੰਦਾ।
ਹਾਂ,
ਉਹ ਜਿਹੜੀ ਕਣੀ ਬਣਦੀ ਆ ਉਹ ਕਿਹੜਾ ਬੀਜ ਆ ਜ਼ਿਆਦਾ?
ਕਣੀ
ਉਹ ਛੱਬੀ ਹੋਊਗਾ ਨਾ ਜਾਂ ਹਾਈਬ੍ਰਿਡ ਹੋਊਗਾ?
ਹੈਂ, ਛੱਬੀ ਦੀ ਨਹੀਂ ਨਿਕਲਦੀ ਹੈਗੀ ਕਣਕ, ਹਾਈਬ੍ਰਿਡ ਦੀ ਨਿਕਲੀ ਹੈ ਜਿੰਨੀ ਨਿਕਲੀ ਹੈ
ਹਾਂ, ਹਾਈਬ੍ਰਿਡ ਦੀ ਨਹੀਂ। ਅੱਛਾ।
ਕਣੀ ਤਾਂ ਕਬੂਤਰਾਂ ਨੂੰ ਕੰਮ ਆ ਜਾਣੀ ਤੇਰੇ,
ਜਿਹੜੇ ਨਵੀਂ। ਨਹੀਂ, ਇਹ ਮੁਰਗੇ ਮਰਗਿਆਂ ਨੂੰ ਆ,
ਹੂੰ
ਮੁਰਗਿਆਂ ਨੂੰ।
ਸ਼ਰਾਬ ਨੂੰ ਜਾਂਦੀ ਆ, ਜਿੱਦਾਂ ਦਾਰੂ ਬਣਾਉਣੀ ਆ, ਇਹ ਫੈਕਟਰੀਆਂ ਫੂਕਟਰੀਆਂ ਲਈ ਜਾਂਦੀਆਂ, ਇਹ ਫੈਕਟਰੀਆਂ ਚ ਤੇਲ।
ਹਾਂ ਹਾਂ, ਬਾਕੀ ਘੀ ਵੀ ਬਣਦਾ, ਤੇਲ ਨਿਕਲਦਾ ਕਹਿੰਦੇ।
ਜਿਹੜੇ ਪਾਲਸ ਆ, ਇਹਦਾ ਸਾਗ ਇਹ ਤਾਂ ਬਹੁਤ ਮਹਿੰਗੀ ਜਾਂਦੀ ਆ।
ਹਾਂ, ਇਹ ਤੇਲ ਨਿਕਲਦਾ ਕਹਿੰਦੇ ਜੀ।
ਇਹਦਾ ਤੇਲ ਨਿਕਲਦਾ, ਫਿਰ ਫੀਡ ਬਣਦੀ ਆ ਇਹਦੀ, ਫੀਡ ਵੀ ਨਿਕਲਦੀ ਆ ਜਿਹੜਾ ਆਪਾਂ ਪਾਉਂਦੇ ਆ ਫੀਡਾਂ, ਇਹ ਨਿਕਲ ਰਹੀ ਆ, ਇਹ ਚੱਲ ਰਿਹਾ।
ਹਾਂ ਫੇਰ ਹਾਂ, ਉਹੀ ਗੱਲ ਆ,
ਹਾਂ,
ਵੀ ਜਾਣੀ ਕਿ ਚੱਲ ਪਿਆ ਹੁਣ ਸੈਲਰ,
ਚੱਲ ਪਿਆ ਬਾਈ ਹੁਣ।
ਚੱਲ ਪਈ ਕਟਾਈ ਹੁਣ।
ਜਣੀ ਕੋਈ ਚੀਜ਼ ਬੇਅਰਥ ਹੀ ਨਹੀਂ ਜਾਂਦੀ।
ਬੇਅਰਥ ਨਹੀਂ ਜਾਂਦੀ।
ਹਾਂ
ਧਾਨ ਤਾਂ ਬਹੁਤ ਕੰਮ ਆਉਂਦਾ, ਹਜੇ ਕਣਕ ਨਹੀਂ ਇੰਨੀ ਕੰਮ ਆਉਂਦੀ ਜਿੰਨੇ ਧਾਨ ਕੰਮ ਆਉਂਦਾ।
ਹਾਂ, ਜਿੰਨੇ ਧਾਨ ਕੰਮ ਆਉਂਦੇ।
ਹਾਂ, ਸਹੀ ਗੱਲ ਆ।
ਆਪਣੇ ਧਾਨਾਂ ਦੀ ਤਾਂ ਕਦਰ ਹੈਗੀ ਆ ਸੈਲਰਾਂ ਮਾ, ਸੈਲਰ ਮਾ ਸੋਨਾ, ਜੇ ਦੁਕਾਨ ਮਾ ਵੇਚੀ ਆਪਣਾ ਸੋਨਾ ਨਹੀਂ ਹੈਗਾ,
ਹਾਂ ਹਾਂ,
ਫੇਰ ਨਹੀਂ ਹੈਗਾ, ਮੰਦਾ ਏ ਫਿਰ ਤਾਂ।
ਇਹ ਤਾਂ ਲੰਦੇ ਨਹੀਂ ਹੈਗੇ। ਹਾਂ
ਚੱਲ ਵਧੀਆ। ਬੀਤੀ ਕਣਕ? ਅੱਛਾ, ਠੀਕ ਆ।
ਹਾਂ, ਕਣਕ ਵੀ ਹੋ ਗਈ।
ਅਸੀਂ ਤਾਂ ਬਾ ਕੱਲ੍ਹ ਬੀਜਣੀ ਵਾਲੇ।
ਮੈਂ ਤਾਂ ਕਹਿ ਨਹੀਂ ਕਹਿੰਦੇ ਮੀਂਹ ਦੱਸਿਆ ਵਾ, ਵਿੱਚ ਨੂੰ ਦੱਸੀ ਜਾਂਦੇ ਆ, ਪਰ ਪੈਣਾ ਪਤਾ ਨਹੀਂ ਪੈਣਾ, ਇਹਦਾ ਕੁਝ ਨਹੀਂ ਪਤਾ।
ਨਹੀਂ ਚਲੋ ਪੈ ਜਾਵੇ ਹੁਣ ਤਾਂ ਕੋਈ ਚੱਕਰ ਨਹੀਂ।
ਹਾਂ, ਨਹੀਂ ਕੁਝ ਵੀ ਨਹੀਂ ਪਤਾ, ਇਹ ਤਾਂ ਕਹਿੰਦੇ ਬਾਈ ਦਾ ਅਗਲੇ ਕੱਢ
ਹੂੰ, ਹੁਣ ਜੀਰੀਆਂ
ਅਸੀਂ ਕਣਕ ਬੀਜੀ ਪਿਛਲੇ ਸਾਲ, ਦੂਏ ਤੀਏ ਦਿਨ ਪਾਣੀਓ ਪਾਣੀ ਕਰਤਾ ਤਾ,
ਪਾਣੀ ਪਾਣੀ
ਪੁਰਾਲਾ ਖੇਤ ਆ, ਜੇ ਮੜੇ ਕਿਣੀਆਂ ਵੀ ਪੈ ਗਏ ਇਹਨੂੰ ਕੋਈ ਫਰਕ ਨਹੀਂ ਪੈਣਾ, ਇਹਨੂੰ ਫਰਕ
ਫਰਕ ਨਹੀਂ ਹੈਗਾ।
ਉਹ ਤੂੰ ਤੂੰ ਕਿੰਨੀਆਂ ਕਹਿੰਦਾ ਪਿਛਲੇ ਸਾਲ ਗੋਡੇ ਗੋਡੇ ਪਾਣੀ ਕਣਕ 'ਚ,
ਨਹੀਂ ਪੈਣਾ। ਹਾਂ,
ਗਿੱਟੇ ਗਿੱਟੇ
ਤੀਏ ਦਿਨੇ ਤੀਏ ਦਿਨੇ
ਏ
ਪੂਰੀ ਕਣਕ ਹੋ ਗਈ।
ਪੂਰੀ ਕਣਕ ਨਿਕਲੀ। ਅਸੀਂ ਤਾਂ ਮੈਂ ਤੀ ਵੀ ਸਾਰੀ।
ਆ ਆਪਾਂ ਜਿਹੜਾ ਫੂਸ ਜਾਲੀ ਜਾਂਦੇ ਆ, ਇਹੀ ਦੇਖੀ ਰੇਹ ਬਣ ਕੇ ਲੱਗਣਾ ਇਹਨੂੰ। ਜਵੀ ਨੂੰ ਦੇਖੀ ਕਿੰਨੀ ਮੱਲਣਾ ਇਹਨੇ ਇੱਥੇ,
ਹਾਂ ਹਾਂ ਹਾਂ,
ਹਾਂ ਹਾਂ, ਇਹ ਤਾਂ ਚੱਲ ਪਰਾਲੀ ਚੱਕ ਹੋ ਗਈ ਦੀ, ਗੱਠਾਂ ਬਣ ਗਈਆਂ ਦੀ।
ਜਵੀ ਨੇ ਦੇਖੀ ਇਕੱਠਾ ਹੀ ਬਣ ਗਿਆ।
ਗੱਠਾਂ ਬਣ ਗਈਆਂ।
ਪਰ ਇਹਦੇ ਜੇ ਆਪਾਂ ਹਿਸਾਬ ਲਾਈਏ ਤਾਂ ਰੇਹ ਜਿੰਨਾ ਫਰਕ ਆ ਇਹਦਾ।
ਹਾਂ, ਇੱਕ ਡਾਏ ਦਾ ਥੱਲੇ ਦਾ ਕੰਮ ਕਰਦੀ ਹੈ।
ਡਾਇਆ ਜ਼ਰੂਰ ਇਹਨੇ ਪਾਏ ਨੇ
ਹਾਂ,
ਇਹ ਪਲਾਉ ਮਾਰ ਦੇਵੇ ਜੇ ਪਰਾਲੀ ਖੇਤ ਚ ਰੱਖਣੀ ਪਲਾਉ।
ਪਾਉਣਾ ਜਿਹਨੇ ਘਰ ਵਾਸਤੇ ਰੱਖਣੀ ਆ।
ਪਲਾਓ ਮਾਰੇ ਤੇ ਭੈਣ ਚੋ ਫੇਰ ਉਹ ਕਰ ਕੰਪਿਊਟਰ ਕਰਾ ਕਰਾ ਬਹੁਤ ਇਹ ਕਿਤਾ ਰੋਹੀ ਜੇ ਕੰਮ ਚੱਲਦਾ।
ਕੰਪਿਊਟਰ ਉਹ ਨਹੀਂ, ਢੰਗ ਚਾਹੀਦਾ ਮਾਰਨੇ ਆ, ਪਲਾਉ ਵੱਜ ਜਾਂਦਾ ਏ।
ਹੁਣ ਆਪਣੇ ਆ ਦੇਖੋ ਹੁਣ ਕਿੰਨਾ ਤੁਸੀਂ ਰਲਾਇਆ, ਡਾਇਆ ਰਲਾਇਆ, ਕਿੰਨਾ ਸਮਾਨ ਰਲਾਇਆ,
ਹਾਂ, ਹੋਰ ਐਨ ਪੀ ਕੇ
ਐਨ ਪੀ ਕੇ ਰਲਾਇਆ ਆ, ਹੁਣ ਪਚਾਨਵੇਂ ਰੁਪਏ ਕਿਲੋ ਜਵੀ ਆ।
ਐਨ ਪੀ ਰਲਾਇਆ।
ਅਜੇ ਖੋਰ ਸਟੈਡੀਅਮ ਮਿਲਿਆ ਤਾਂ ਉਹ ਨਹੀਂ ਲਿਆਂਦਾ ਇਹਨੇ।
ਉਹ ਆਲੂਆਂ 'ਚ ਪੈਣੇ ਵਾਲਾ ਏ।
ਫੇਰ ਉਹ ਇਹਦੇ ਚ ਕਿਆ ਕਹਿੰਦਾ ਤਾਂ ਹੁਣ ਆਲੂ ਕਿਤੇ ਲਾਉਣੇ ਆ ਵੀ ਆਲੂ ਲਾਉਣਾ।
ਆਲੂ ਲਾਉਣੇ ਆ, ਆਲੂ ਲਾਉਣੇ ਆ,
ਹੂੰ
ਆਲੂ ਥੋੜੇ ਲਾ ਲਿਓ,
ਲਾ ਲੂੰਗੇ ਅੱਧਾ ਕਿੱਲਾ,
ਹੂੰ
ਹਾਂ ਥੋੜੇ ਲਾ ਕੇ ਦੇਖ ਲਿਓ,
ਅੱਧਾ ਕਿੱਲਾ ਤਾਂ ਲਾਉਂਗੇ।
ਹੂੰ
ਲਾ ਕੇ ਦੇਖ ਲਿਓ। ਉਹਦੇ ਆਲੂ ਲਾ ਕੇ ਇਹਨੇ ਗੰਨਾ ਲਾ ਲਿਓ ਵਿੱਚ,
ਨਹੀਂ ਫੇਰ ਮੱਕੀ ਬੀਜਦੇ ਆਹ ਚੋਂ ਗੰਨਾ ਬੀਜਦੇ।
ਗੰਨਾ ਲਾ ਲਿਓ ਸਿਆੜਾਂ ਮੈਂ ਗੰਨਾ ਛੱਡ ਕੇ
ਹਾਂ ਹੂੰ
ਹੂੰ
ਜਾਨੂੰ ਆਲੂਆਂ ਨੇ ਹੋ ਜਾਣਾ, ਗੰਨੇ ਨੇ ਤੁਰਨਾ।
ਨਹੀਂ, ਆਲੂ ਵਾਲੇ ਖੇਤ 'ਚ ਮੱਕੀ ਦੇਖੀ ਕਹੇ ਜੀ ਹੋਣੀ ਬੱਬੀ ਬਾਈ, ਮੱਕੀ ਦੇਖੀ ਨਾਲੇ ਕਹੀ ਜੀ ਹੁੰਦੀ ਆ।
ਠੰਡ ਵਿੱਚ ਗੰਨਾ ਥੋੜਾ ਜਿਹਾ ਘੱਟ ਚੱਲਦਾ, ਆਲੂਆਂ 'ਚ ਮੱਕੀ। ਪਰ ਪਤਾ ਚੱਕਰ ਕਿਆ ਹੈ, ਇਹ ਤਾਂ ਜਿਹੜਾ ਸੇਜਾ ਉਹ ਵਿੱਚੇ ਗਲ ਜਾਣਾ, ਜਿਹੜਾ ਸੇਜਾ ਹੁੰਦਾ ਆਲੂ ਦਾ ਉਹ ਰੇਹ ਬਣ ਜਾਣਾ ਉਹਦਾ।
ਰੇ ਪਾਣੀ ਪੈ ਜਾਂਦਾ ਉਹ ਚ, ਮਿੱਟੀ ਵਧੀਆ। ਹਾਂ ਬਸ। ਹੂੰ
ਬਾਕੀ ਸਕੀਮ ਤੇਰੀ ਠੀਕ ਆ, ਦੇਖੋ ਮੌਕੇ ਪਰ ਕਿਆ ਬਣਦਾ।
ਬਸ ਇਹ ਤਾਂ ਪ੍ਰਮਾਤਮਾ ਨੇ ਦੇਣਾ ਯਾਰ, ਉਹਦੇ ਸਿਰ ਪਰ ਆ ਬੀਜ ਤੀ ਆਪਾਂ ਐਂ ਕਹਿੰਦੇ ਵੀ।
ਹੈਂ ਹਾਂ, ਉਹ ਹੁਣ ਦੇਖ ਲਾ, ਜੇ ਧਾਨ ਵਿਕਦੇ ਨਹੀਂ ਤੇ ਮੰਡੀਆਂ 'ਚ, ਖੇਤਾਂ ਦੇ ਵਿੱਚ ਖੜੇ ਤੇ ਜੇ ਕਿਤੇ ਮੀਂਹ ਪੈ ਜਾਂਦਾ, ਸਾਰੇ ਖਰਾਬ ਦਾ ਕੰਮ, ਸਾਰੇ ਗਲ ਗਏ।
ਹਾਂ ਉਹੀ ਗੱਲ ਆ। ਫੇਰ ਗਲ ਗਏ ਤੇ ਸਾਰੇ, ਨਹੀਂ ਤਾਂ
ਤੇ
ਗਿਰੀਆਂ ਪਈਆਂ ਦੇ ਜੀਰੀਆਂ
ਸਾਰੇ ਗਲ ਤੇ ਝਾੜ ਬਹੁਤ ਆ, ਮਹਾਰਾਜ ਦੀ ਉਹ ਕਿਰਪਾ ਹੋਈ ਆ ਭਾਈ, ਤਾਂ ਬਚਾਅ ਹੋ ਗਿਆ।
ਇਹ ਤਾਂ ਵਾਹਿਗੁਰੂ ਨੇ ਕਿਰਪਾ ਕਰੀ ਆ। ਹਾਂ, ਪਤਾ ਵੀ ਜ਼ਿਮੀਂਦਾਰਾ ਕਿੱਥੇ ਜਾਊਗਾ।
ਜਿਕਣਾ ਉਹ ਮੰਡੀਆਂ 'ਚ ਰੋਲੇ ਆ, ਕਿੰਨੀ ਕਿੰਨੀ ਦੂਰ ਤੇ ਕਿਸਾਨ ਆਏ ਵੇ ਤੇ ਵਿਚਾਰੇ ਢੇਰ ਲੱਗੇ ਵੇ ਤੇ
ਦੇਖ ਲਓ,
ਬਹੁਤ।
ਫੇਰ ਇੰਨੀਆਂ ਕਿੰਨੀਆਂ ਕੁ ਤਰਪਾਲਾਂ ਪਾਈ ਜਾਂਦੇ ਉੱਥੇ ਮੰਡੀਆਂ 'ਚ।
ਬਹੁਤ ਔਖਾ ਹੋਇਆ ਇੱਕ ਦਿਨ। ਹੂੰ ਚਲੋ ਦੋ ਫਿਰ ਛਿੱਟਾ ਮੈਂ ਦੰਨਾ ਜਵੀ ਦਾ, ਡੈਡੀ ਦਊਂਗਾ ਡਾਏ ਦਾ।
ਹਾਂ
ਰਲਾ ਕੇ ਦੇਤਾ ਦਾ ਡੈਡੀ ਨੂੰ, ਡੈਡੀ ਕਹਿੰਦਾ ਮੈਂ ਡਾਇਆ ਦੰਨਾ।
ਜੋ ਵੀ ਭਜੋ ਕੇ ਬੀਜਣੀ ਹੈ।
ਹਾਂ
ਹਾਂ ਭਿਉਂ ਕੇ ਭਿਉਂ ਲਈ ਤੀ ਥੋੜੀ ਜਿਹੀ ਰਾਤੀ ਜੇ ਗਿੱਲ ਉਹ ਹੋਈ, ਸਵੇਰ ਦੀ ਭਿਉਂਈ ਹੋਈ ਅਸੀਂ।
ਠੀਕ ਆ, ਨਾ ਨਾ ਵਧੀਆ, ਨਾ ਨਾ ਬਸ ਠੀਕ ਹੈ ਠੀਕ ਹੈ, ਦਾਣਾ ਨਿਕਲਿਆ ਉਹਦਾ। ਹੂੰ ਇਹ ਉਹੀ ਆ ਬੀਜ,
ਹਾਂ
ਇਹ ਬੀਜ ਹਾਂ
ਇਹ ਉਹ ਜਿਹੜਾ ਹਾਈਬ੍ਰਿਡ ਜਾ।
ਹਾਂ ਜਿਹੜਾ ਤੈਂ ਜਿਹੜਾ ਤੈਂ ਤੈਂ ਹਾਂ
ਜਿਹੜਾ ਪਿਛਲੇ ਸਾਲ ਦਾ ਵਧੀਆ ਬੀਜ ਆ,
ਹਾਂ ਇਹਦਾ ਬਾਈ ਬਹੁਤ ਵਧੀਆ ਚੀਜ਼ ਆ, ਮੈਂ ਕਹਿੰਦਾ ਇਹ ਤਾਂ ਨਜ਼ਾਰੇ ਥੋੜਾ ਲੇਟ ਹੁੰਦਾ।
ਇਹ ਵਾਧਾ ਬਹੁਤ ਆ।
ਉਹ ਪਿਛਲੇ ਸਾਲ ਸਮਾਂ ਸੰਘਣਾ ਪਾਤਾ ਸੀ, ਐਤਕੀ ਅਠਾਈ ਕਿਲੋ ਬੀਜ ਲਿਆਂਦਾ,
ਹਾਂ ਮੈਂ
ਪੈਂਤੀ ਪਾਇਆ ਦਾ ਸੀ,
ਪਿਛਲੇ ਸਾਲ ਪੈਂਤੀ ਪਾਇਆ ਤਾ।
ਪੈਂਤੀ ਜਿੰਨਾ ਘੱਟ ਪਾਉਂਗੇ ਉਨਾ ਖੇਤ ਭਰਮਾ, ਉਨਾ ਬੂਝਾ ਮਾਰੂਗਾ ਤੇ ਖੇਤ ਭਰਮਾ ਲੱਗੂਗਾ।
ਹਾਂ, ਉਨਾ ਬੂਝਾ ਜ਼ਿਆਦਾ ਮਾਰਦਾ। ਹਾਂ ਹਾਂ,
ਅੱਛਾ ਫਿਰ ਝਾੜ ਵੀ ਵੱਧ ਨਿਕਲੂਗਾ ਇਹਦਾ ਜੱਬੀ ਦਾ ਕਟਾਈ ਪਰ।
ਪਹਿਲਾਂ ਪਹਿਲਾਂ ਲੱਗੀ ਜਾਂਦਾ ਵੀ ਛੱਦਾ ਇਹ।
ਹਾਂ ਇਹਦਾ ਲੇਟ ਹੁੰਦੀ ਆ, ਇਹਦਾ ਲੇਟ ਹੁੰਦੀ ਆ।
ਫੇਰ ਭਰਿਆ ਆਉਂਦਾ ਖੇਤ ਆਪੇ। ਇਹ ਤਾਂ ਪੱਚੀ ਕਿਲੋ ਚਾਹੀਦਾ।
ਮੈਂ ਬੀਜਿਆ ਤਾਂ ਇੱਥੇ ਵਿੱਗਾ ਮੇਰੇ ਖੜਾ ਤਾ, ਮੈਂ ਕਹਿੰਦਾ ਇਹੀ ਬੀਜ ਤਾਂ ਮੁੱਕਿਆ ਨਹੀਂ ਹੈਗਾ, ਤਿੰਨ ਵਾਢਾ ਲੱਤੇ ਬੀਜ ਉਹੀ ਫੇਰ ਬੀਜਿਆ ਮੈਂ ਆਪਣਾ ਘਰ।
ਹਾਂ ਅੱਛਾ, ਹੁਣ ਫੇਰ ਬੀਜਿਆ ਹੋਇਆ।
ਹਾਂ ਬੀਜਿਆ ਉਹਦੇ
ਇਹ ਮਿਲਿਆ ਨੱਬੇ ਨੱਬੇ ਪਚਾਨਵੇਂ ਰੁਪਏ।
ਮੈਂ ਜੋਸੀ ਚਾਚੇ ਨਾਲ ਦੇ, ਉਹ ਕਹਿੰਦਾ ਝਾੜ ਲਾ ਵੱਢ ਲਾ, ਪੱਕਿਆ ਵਾ ਤਾਂ ਮੈਂ ਵੱਢ ਲਿਆ।
ਹਾਂ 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 ਅੱਛਾ, ਹਾਂ ਪੂਰਾ ਹੋ ਗਿਆ।
ਫਿਰ ਮੈਂ ਇੱਥੇ ਬੀਜ ਕੇ ਦੇਖਿਆ, ਉਰੇ ਮੇਰਾ ਹੋ ਗਿਆ ਦੇਖ ਲਾ ਪੂਰਾ ਐਨ। ਮੇਰੇ ਤਿੰਨ ਵਾਢਾ ਦਿੱਤੀਆਂ ਰੱਜਵੀਆਂ ਡੰਗਰਾਂ ਨੂੰ ਪਾਇਆ, ਪਰ ਚੀੜਾ ਹੋ ਜਾਂਦਾ ਵਾਧਾ ਕਾ ਇਹ ਇਹ ਇੱਥੇ ਜਾ ਵੜਦਾ ਉਰੇ, ਫਿਰ ਇਹ ਚੀੜ ਆਂਦਾ ਥੋੜਾ ਵੱਢ, ਇਹਦਾ ਚਾਰ ਪੈਂਦਾ ਨਾ, ਚਾਰ ਪੈ ਅਚਾਰ ਪੈਂਦੀ ਆ ਇਹਦੀ ਚੋਰੀ ਉਂਗਲੀ ਜਿੰਨਾ ਤਾਂ ਨੜਾ ਇਹਦਾ ਮੋਟਾ ਇਹਦਾ।
ਅੱਛਾ, ਵਾਧਾ ਬਹੁਤ ਹੈ। ਹਾਂ ਚਾਰ ਫੁੱਟ ਚਾਰ ਫੁੱਟ ਦਾ ਲੰਬਾਈ ਹੋ ਜਾਂਦੀ ਹੈ, ਤਿੰਨ ਚਾਰ ਫੁੱਟ। ਹਾਂ ਇਹਦਾ ਚਾਰ ਪੈਂਦਾ। ਹਾਂ ਇਹਦਾ ਚਾਰ ਪੈਂਦਾ ਜਵੀ ਦਾ। ਹੂੰ ਹਾਂ ਮੋਟਾ ਹੈ।
ਥੋੜੀ ਜਿਹੀ ਇਹ ਕੱਚੀ ਨਾ ਪਾਵੇ ਇਹਨੂੰ, ਇਹਨੂੰ ਵਧਾ ਕੇ ਪਾਵੇ ਥੋੜੀ ਜਿਹੀ, ਫਿਰ ਇਹ ਬਰਕਤ ਦਿੰਦੀ ਹੈ ਚੀਜ਼।
ਹੂੰ ਨਹੀਂ ਤਾਂ ਚੱਲ ਟਾਲ ਪਾ ਘੇਰ ਦੇਣਾ ਇਸ ਤਾਂ।
ਵਧੀ ਵੀ ਤਾਂ ਫਾਇਦਾ ਰਹੂਗਾ ਤੁਹਾਨੂੰ ਵੀ, ਚਾਰ ਪੈਸੇ ਬਚੂਗੇ।
ਵਜਨ ਵਜਨ ਹੂੰ ਵਜਨ ਦਊਂਗੇ।
ਠੀਕ ਆ, ਜਿਹੜੀ ਕੱਚੀ ਵੱਢਦੇ ਆ ਆਪਾਂ, ਕੱਚੀ ਮੈਂ ਪਾਣੀ ਹੁੰਦਾ ਉਹਦੇ 'ਚ ਵਜਨ ਨਹੀਂ ਹੁੰਦਾ, ਸੁੱਕ ਜਾਂਦਾ ਉਹ ਵੱਢੀ ਦੇ।
ਹੂੰ ਇਹ ਤਾਂ ਗੱਲ ਹੈ।
ਉਹਨੇ ਵਜਨ ਨਹੀਂ ਦੇਣਾ, ਫਲਾਪੜ ਹੋ ਜਾਂਦੀ ਇਹਦੀ ਆਲੇ ਦੁਆਲੇ ਨੂੰ ਇਹ ਬੀਜ ਦੀ।
ਹੂੰ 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 ਸਹੀ ਗੱਲ ਹੈ।
ਹੂੰ।
ਚੱਲ ਮਾਰਿਆ ਗੇੜਾ ਖੇਤਾਂ ਵੱਲ। ਮੱਕੀ ਮੈਂ ਤਾਂ ਨਹੀਂ ਹੁਣ ਛੱਟਾ। ਬੱਬੀ ਬਾਈ ਲੱਗਿਆ ਹੋਇਆ ਮਨਸੂਏ ਸੈਲਰ ਆਪਣੇ ਖੁੱਲਿਆ ਹੋਇਆ, ਉਹ ਬਾਈ ਲੱਗਿਆ ਹੋਇਆ ਬੱਬੀ ਉੱਥੇ, ਤੇ ਕਬੂਤਰ ਵੀ ਰੱਖੇ ਹੋਏ ਬਾਈ ਨੇ। ਚਲੋ ਜੀ ਦੰਨੇ ਆ ਛੱਟਾ, ਹੁਣ ਡੈਡੀ ਲੱਗ ਗਿਆ, ਉਹ ਪਹੁੰਚ ਗਿਆ ਜੀ, ਟਰੈਕਟਰ ਉੱਧਰ ਖੜਾ। ਤੇ ਦੰਨੇ ਆ ਹੁਣ ਜਵੇ ਦਾ ਛੱਟਾ। ਗਿੱਲ ਬਥੇਰੀ ਆ, ਖੁੰਝੇ ਥੋੜਾ ਜਿਹਾ ਨਰਮ ਆ, ਪਰਾਂ ਤਾਂ ਗਿੱਲ ਬਥੇਰੀ ਆ ਜੀ। ਬਾਕੀ ਸਵੇਰੇ ਪਾਉਣਾ ਜਾਂ ਹੁਣ ਪਾਉਣਾ, ਬਾਕੀ ਦੇਖਦੇ ਹਾਂ। ਜੇ ਟਾਈਮ ਨਾਲ ਨਿਬੜ ਗਿਆ ਹੁਣੀ ਚ ਪਾ ਦੇਣਾ, ਨਹੀਂ ਸਵੇਰੇ ਪਾਵਾਂਗੇ।